ਭੈਣ ਦਾ ਯਾਰ, ਓਏ ਮੈਨੂੰ ਪਟਾਕਾ ਪੈ ਗਿਆ ਬਾਈ ਟਾਇਰ ਦਾ।
ਉਹ ਮੁਕੰਦ
ਉਹ ਤੇਰੀ ਭੈਣ ਦੀ ਛੱਤ ਖਾਲੀ ਸੀ ਮੇਰਾ ਸਾਰਾ
ਆ ਮਰਵਾ ਦੇ,
ਬਾਈ, ਟਾਇਰ ਦਾ ਪਟਾਕਾ ਪੈ ਗਿਆ।
ਮਰਵਾਤਾ ਮੁਕੰਦ ਮੈਨੇ।
ਉਹ ਭੈਣ ਦਾ ਯਾਰ, ਜਾਂ ਫਿਰ ਹੋਰ ਗੱਲ ਬਣ ਗਈ ਬਈ, ਫੂਕ ਬਾਹਲੀ ਪੈ ਗਈ।
ਪੜਾਕਾ ਮਾਰ ਗਿਆ ਮੁਕੰਦ ਤਾਂ
ਮਗਰਲਾ ਨੀ ਖਸਮਾ, ਮੂਹਰਲੇ ਦਾ ਪੈ ਗਿਆ ਯਾਰ, ਮੂਹਰਲੇ ਟਾਇਰ ਦਾ ਪਟਾਕਾ ਪੈ ਗਿਆ ਨੀ।
ਮੂਹਰਲੇ ਦਾ ਪੈ ਗਿਆ। ਆਏ ਹਾਏ,
ਤੇਰੇ ਯਾਰ ਦਾ ਸਾਈਕਲ ਟੁੱਟਦਾ ਭੱਜ ਗਿਆ ਤੇ ਥੱਲੇ ਲੈ ਗਿਆ ਨੀ। ਅਰੇ ਅਰੇ, ਅਰੇ, ਅਰੇ।
ਪੜਾਕਾ ਪੈ ਗਿਆ ਤਾਂ ਜਮੇ ਜਮੇ ਨਿਕਲ।
ਬਾਈ ਜਮੀ ਨਿਕਲ ਗਈ ਫੂਕ ਤਾਂ ਹੁਣ ਬਾਈ। ਓਏ
ਹੁਣ ਕੀ ਮਸਾ, ਹੁਣ ਉਹਨੇ ਵੀ ਨੀ ਦੁਬਾਰੇ ਪੰਪ ਦੇਣਾ।
ਹੈਂ, ਪੰਪ ਨਾਲ ਨੀ ਹੁਣ ਲੋਟਾਂ ਦੀ ਟੂਪ ਹੀ ਪਾਟ ਗਈ, ਹੁਣ ਪੰਪ ਕੀ ਕਰੂ
ਟੂਪ ਪਾ ਟੂਪ ਪਾ।
ਹੁਣ ਬੋਏ?
ਹੁਣ ਕੀ
ਭੈਣ ਦਾ ਯਾਰ, ਰੁਪਈਏ ਵੀ ਖਾਸਿਆ ਨਾ ਜਾਨੀ ਕੋਈ ਵਾਰਦਾਤ ਨੂੰ ਲਿਆਮ ਦੇ ਦੇ ਕਿ ਨਹੀਂ।
ਸਿਆਪਾ ਹੀ ਸਿਆਪਾ ਹੀ ਹੋ ਗਿਆ ਮੁਕੰਦ ਭਾਈ, ਸਿਆਪਾ ਹੀ ਹੋ ਗਿਆ।
ਹੈਂ, ਖਿਆਪਾ ਤਾਂ ਹੋਣੀ ਸੀ ਫਿਰ। ਜਾਂ ਹੋਰੋਂ ਕਰ ਸਾਈਕਲ ਉਹਦੀ ਧਰ ਚੱਲ, ਫਿਰ ਊਂ ਨਾ ਕੋਈ ਲੈ ਗਏ ਹਨਾ।
ਹੂੰ
ਮਗਰ ਕਿੱਧਰ ਜਾਣਾ ਖਤਮਾ, ਮੈਨੂੰ ਤੇਰੇ ਤੇ ਰੁਪਈਏ ਲੈ ਕੇ ਭੱਜੇਗਾ।
ਨਹੀਂ ਭੱਜਦਾ ਹੋਰ ਹੋਰ ਨਾ ਸੱਟ ਵੱਜੀ ਡਿੱਗ ਕੇ।
ਪੋਲਾ ਜਾ ਕਿਉਂ ਹੋ ਗਿਆ ਓਏ? ਕਿ ਗਾਲ ਵਾਲੀ ਨਾੜ ਤੇ ਵੱਜੀ
ਆਏ ਇੱਥੇ ਚੂਲੇ ਤੇ ਲੱਗ ਗਈ, ਚੂਲੇ ਤੇ ਲੱਗ ਗਈ ਬਾਈ।
ਚੂਲੇ ਤੇ? ਉਹ ਭੈਣ ਦਾ ਯਾਰਾ, ਮੇਰੀ ਗੱਲ ਸੁਣ ਓਏ, ਜਾਂ ਤਾਂ ਚੂਲਾ ਲੋਟ ਕਰਾ ਲੈ ਮੇਰੇ ਤੋਂ।
ਹੂੰ
ਮੈਂ ਜਾਣਦਾ ਬਾਹਲਾ ਵਾਧਾ ਬਾਜੂ ਕਈ ਵਾਰੀ ਜਾਂ ਨਾ- ਨਾੜ ਖਿੱਚੀ ਜਾਂਦੀ ਆ, ਬੈ ਪੈ ਜਾ ਥੱਲੇ, ਮੈਂ ਲੋਟ ਕਰ ਦਿੰਦਾ।
ਕੀ ਬੋਲੀ ਜਾਣਾ ਹੈ, ਰਹਿਣ ਦੇ ਬਸ ਬਾਈ ਯਾਰ, ਤੂੰ ਵੱਧ ਚੜਾ ਦੇਗਾ ਮੇਰੇ।
ਹੈਂ, ਉਹ ਨਹੀਂ ਮੈਂ ਜਾਣਦਾ ਯਾਰ,
ਨਹੀਂ ਬਾਈ ਮੁਕੰਦ, ਬਹੁਤ ਲੇਟ ਹੋਈ ਜਾਂਦੇ ਆਪਾਂ।
ਦੇਖ ਲੈ ਤੇਰੀ ਮਰਜ਼ੀ ਆ, ਕਰਾਉਣਾ ਤਾਂ ਕਰਾ ਲੈ, ਮੈਂ ਮੈਂ ਤਾਂ ਨਹੀਂ ਕਹਿੰਦਾ।
ਤੂੰ ਅੱਛਾ ਚੱਲ ਗਏ ਆਪਾਂ, ਕੋਈ ਟਾਈਮ ਨਾਲ ਨੇੜੇ ਲੱਗਾਂਗੇ।
ਹੈਂ, ਚੱਲ ਫਿਰ ਆ ਜਾ ਫਿਰ, ਹੋਰੋਂ ਕਰ ਗਾ ਤਾਂ ਵਿੱਚ ਦੀ ਚੱਲ ਕੇ ਕੱਚੀ ਪਈ,
ਕੱਚੀ ਪਈ
ਪਤਾ ਨਹੀਂ ਲੱਗਣਾ ਕਿੱਥੇ ਨੂੰ ਗਿਆ। ਨਾਲੇ ਅਮ, ਫਿਰ ਪ- ਰੁਪਈਆਂ ਦਾ ਕੰਮਾਂ ਕੋਲੇ
ਹੈਂ ਕਰ ਲਾ,
ਸੜਕ ਵੱਡੀ ਤੇ ਲਟੇਰੇ ਪੈ ਜਾਣਗੇ ਕਿ ਵੱਡੇ ਰੋਡ ਤੇ ਲੋਟ ਰਹੂ।
ਹੈਂ ਕਰ ਲਾ, ਵੱਡੇ ਰੋਡ ਤੇ ਲੋਟ ਰਹੂ ਮੁਕੰਦ ਬਾਈ।
ਚੱਲ ਫਿਰ ਹੁਣ ਤਾਂ ਤੁਰ ਕੇ ਜਾਣਾ ਪਊ। ਤਾਂ ਗੋਡਾ ਹੀ ਬਾਲ ਖਾ ਗਿਆ ਤੇਜਾ ਓਏ।
ਮੇਰਾ ਤਾਂ ਆਪ ਚੂਲਾ ਲਹਿ ਗਿਆ ਮੁਕੰਦ ਮੈਨੂੰ ਲੱਗਦਾ,
ਭੈਣ ਦਾ ਯਾਰ ਬਿੰਗੀ ਹੋ ਗਏ ਗੋਡੇ ਬਈ, ਦੇਖ ਤਾਂ ਸਹੀ।
ਹੋਰ ਤੋਂ ਬਾਹਲਾ ਹੀ ਲੱਗ ਗਿਆ।
ਉਹ ਭੈਣ ਦਾ ਯਾਰ ਵਾਧਾ ਵਧੀ ਜਾਂਦਾ ਬਈ।
ਦੇਖੀ ਕਿਤੇ ਹੋਰ ਨਾ ਤੂੰ।
ਉਹ ਭੈਣ ਦਾ ਯਾਰ ਵਾਧੀ ਵਧੀ ਜਾਂਦਾ ਓਏ ਬਾਈ, ਪੁੱਠੇ ਪੈਰ
ਮੈਂ ਬਾਈ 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 ਮੁਕੰਦ ਮਸਲਾ ਲੱਤ ਮੈਂ
ਭੂਤਨੀ ਤਾਂ ਨਹੀਂ ਆ ਗਈ ਕੋਈ ਪੁੱਠੇ ਪੈਰ ਵਾਲੀ ਵਿੱਚ ਮੇਰੇ?
ਮਸਲ ਦਾ ਨਾ ਲੱਤ ਮੈਂ ਬਾਈ,
ਲੱਤ ਕਾਹਨੂੰ ਯਾਰ, ਆਹ ਗੋਡਾ ਐ ਟੱਕਰ ਖਾਣ ਲੱਗ ਗਿਆ, ਆਹ ਕੀ ਓਏ?
ਤਾਂ ਜਮੇ ਟੇਢਾ ਹੋ ਗਿਆ,
ਉਹ ਭੈਣ ਦਾ ਯਾਰ, ਇਹ ਕੀ ਬਣ ਗਿਆ ਓਏ? ਕੋਈ ਹੱਡੀ ਹੁੱਡੀ ਨੂੰ ਖਿੱਚ ਪੈ ਗਈ।
ਤੇ ਜਮੇ ਤੇ ਜਮੇ ਟੇਢੇ ਹੋ ਗਏ ਬਾਈ ਮੁਕੰਦ।
ਚੱਲ ਐਂ ਹੌਲੇ ਹੌਲੇ ਘਰੇ ਤਾਂ ਉੱਪਰ ਗਏ, ਆ ਜਾ, ਕੁਛ ਨਹੀਂ ਹੁੰਦਾ। ਭੈਣ ਦਾ ਯਾਰ, ਆਹ ਤਾਂ ਪੰਗਾ ਹੀ ਪੁੱਠਾ ਪੈ ਗਿਆ ਓਏ। ਚੱਲ ਹੌਲੀ ਹੌਲੀ।
ਮੇਰਾ ਤਾਂ ਚੂਲਾ ਚੂਲਾ ਟੁੱਟਣ ਵਾਲਾ ਹੋ ਗਿਆ ਮੁਕੰਦ।
ਉਹ ਤੁਹਾਡਾ ਭਲਾ ਹੋ ਜੇ ਤੁਹਾਡਾ ਓਏ। ਆਹ ਯਾਰ ਨਵੀਂ ਐਕਸੀਡੈਂਟ ਦੇਖਿਆ ਮੈਂ, ਗੋਡੇ ਐ ਮੁੜ ਗਏ।
ਇਹ ਚਿਪ ਗਏ, ਡਿਸਟ੍ਰੀਬਿਊਟਰ ਵੀ ਚਿਪ ਗਿਆ ਨਾਲ ਉਹ।
ਇਹ ਤਾਂ ਜਮੇ ਬਲ ਖਾ ਗਏ ਹਨਾ, ਬਲ ਖਾ ਗਏ ਬਾਈ ਮੁਕੰਦ।
ਹੈਂ, ਹੁਣ ਭੱਜਿਆ ਵੀ ਨਹੀਂ ਜਾਣਾ ਜੇ ਕੋਈ ਲਟੇਰਾ ਪੈ ਗਿਆ ਮੇਰੇ ਹੱਥ ਵਾਲਿਆ।
ਮਸਲ ਦਾ ਨਾ ਬਾਈ, ਮੈਂ ਮਸਲ ਦਾ ਨਾ।
ਹੈਂ, ਦੇਖ ਲਾਂਗੇ ਮਸਲ ਕੇ ਜੇ ਲੋਟ ਆ ਗਏ ਤੇ ਬਹਿ ਚੱਲੂ ਰੇ।
ਹਾਂ ਬਹਿ ਲੈਣੇ ਮਸਲ ਦਾ ਨਾ, ਮੈਂ ਮਾੜਾ ਜਿਹਾ ਸੈੱਟ ਕਰ ਦੂੰ।
ਆਹਾ, ਬਹਿ ਚੱਲ ਓਏ, ਚੱਲ ਬਹਿ ਚੱਲ ਯਾਰ। ਆਹਾ, ਭੈਣ ਦਾ ਜਰਾ ਗੋਡੀ ਦੀ ਪੱਟੀ ਦੇ ਨਾਲ ਹੀ ਚੁੰਬੜ ਗਏ।
ਮੇਰਾ ਤਾਂ ਆਪ ਇੱਥੇ ਆ ਚੂਲਾ ਵੱਜਿਆ ਥੱਲੇ ਮੁਕੰਦ ਬਾਈ।
ਅੱਛਾ, ਤੂੰ ਮੇਰੇ ਲੱਤਾਂ ਖਿੱਚ ਕੇ ਸਿੱਧੀਆਂ ਕਰ।
ਹੋਰ
ਭੈਣ ਦਾ ਡੰਡਾ ਜਾਵੇ ਸਾਈਕਲ ਖੜ ਕੇ।
ਉਹ ਉਹ ਸਾਈਕਲ ਕਾਹਤੋਂ ਸਿੜਤਾ?
ਉਹ ਕਾਂ ਨੂੰ ਯਾਰ ਮੇਰਾ ਗੋਡਾ ਚੀਜ਼ ਪਈ ਜਾਂਦੀ ਆ ਯਾਰ, ਤੂੰ ਲੋਟ ਕਰ ਲੱਤਾਂ ਯਾਰ, ਸਿੱਧੀਆਂ ਖਿੱਚ। ਅ ਖਿੱਚ ਖਿੱਚ। ਆਏ ਮਾਤਾ ਵਾ ਤੇਰਾ ਭਲਾ ਹੋ ਗਿਆ। ਆ ਮੰਮੀ, ਆ ਰਾਮ ਜਾ ਗਿਆ।
ਹੋ ਗਿਆ ਸਿੱਧਾ ਬਾਈ ਮੁਕੰਦ, ਆ ਗਿਆ ਸੈੱਟ ਬਾਈ ਮੁਕੰਦ।
ਵਾਹ ਜੀ ਵਾਹ, ਜਕਾਰੀ ਨਾ ਤੂੰ ਤਾਂ। ਆ ਹੌਲੀ ਖਿੱਚ, ਮੇਰੇ ਹੱਥ ਦਾ ਮਾਤਾ ਵਾ। ਆ ਆ ਅਰੇ ਆਹਾ, ਹੋ ਗਏ ਹੋ ਗਏ ਹੋ ਗਏ ਹੋ ਗਏ।
ਆ ਹੋ ਗਏ ਸਹੀ ਬਾਈ ਹਨਾ ਮੁਕੰਦ?
ਵਾਹ ਜੀ ਵਾਹ, ਜਾਣਦਾ ਤੂੰ ਤਾਂ।
ਹਾਂ
ਖੜ ਜਾ ਖੜ ਜਾ, ਯੋਗਾ ਕਰਕੇ ਦੇਖਦਾ ਯੋਗਾ। ਪਰੇ ਹੋ ਪਰੇ। ਏ ਆ ਆ ਆ ਆ, ਜਾਣਦਾ ਮੈਂ ਯੋਗਾ ਦੇਖ।
ਲੈ
ਵਾਹ ਜੀ ਵਾਹ, ਇਹ ਤਾਂ ਸਰੀਰ ਬਣ ਗਿਆ ਯਾਰ।
ਹੁਣ ਜੇ ਮਾੜਾ ਜਿਹਾ ਸਹੀ ਹੋ ਗਏ ਹੁਣ ਮੁਕੰਦ ਧਸਨੇ ਲੱਗ ਗਿਆ ਕਰਨ।
ਨਾ ਨਾ, ਹੁਣ ਤਾਂ ਪੁੱਛੀ ਮਾਰੂ ਮੈਂ।
ਦੇਖ ਮਾੜਾ ਤੁਰ ਕੇ ਦੇਖ,
ਜਵਾਨ ਕਰਤਾ ਬਾਬਾ ਤੂੰ ਤਾਂ ਓਏ। ਦਾਬ ਘੱਟ ਪੈਂਦੀ ਹੈ ਗੋਡੇ ਤੇ। ਹੈਂ, ਨਾ ਨਾ, ਬਸ ਲੋਟ ਹੈ, ਰੁਪਈਏ ਨਾ ਛੱਡਦੀ।
ਤੁਰ ਕੇ ਦੇਖਾ। ਪੈਸਿਆਂ ਵਾਲਾ ਝੋਲਾ ਮੈਨੂੰ ਫੜਾ ਦੇ ਮੁਕੰਦ। ਨਾ ਨਾ
ਕੰਜਰ ਜਾ ਘਰੋਂ ਕਹਿਣਗੇ ਭਾਂ ਦੇ ਯਾਰ ਕਿਹੜੇ ਕੇਲੇ ਲਿਆਉਣਗੇ, ਆਈ ਨਹੀਂ ਅੱਜ ਸਾਰੀ ਰਾਤ।
ਹੋਰ ਮੈਂ ਮੰਨੀ ਨਹੀਂ ਤੇਰੀ ਹਨਾ, ਮੰਨੀ ਨਹੀਂ ਬਾਈ ਮੁਕੰਦ ਹਨਾ।
ਹੈਂ, ਤੇ ਤੈਨੂੰ ਕਿਹਾ ਸੀ ਨਾ ਮੈਂ ਉੱਥੇ ਰਹਿ ਚੱਲੀਏ ਮੰਡੀ 'ਚ, ਤੂੰ ਮੰਨਿਆ ਫਿਰ?
ਹੋਰ ਉਹ ਮੈਨੂੰ ਐਸੀ ਜਵਾਕਾਂ ਦੇ ਕੋਲੇ ਵਗ ਜਾਂਗੇ ਟਾਈਮ ਨਾਲ।
ਭੈਣ ਦਾ ਜਰਾ ਕਾਠੀ ਵੀ ਤੇਰੇ ਸਿਰ ਵਰਗੀ ਹੋਵੇ, ਤਿੰਨ ਖੂੰਜੀ ਜੀ
ਆ ਜਾ ਲਵੇ ਲੱਗੀ ਆਪਾਂ ਨੂੰ, ਲੇਟ ਬਹੁਤ ਹੋ ਗਏ, ਟਾਈਮ ਮਾੜੇ ਆ ਬਾਈ ਮੁਕੰਦ।
ਪੱਚੀ ਜੀ। ਹੈਂ, ਚੱਲ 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 ਚੱਲ, ਗੱਲ ਸਹੀ ਆ। ਰੇਸ ਲਾ ਦੇ ਫਿਰ, ਚੱਕ ਦੇ ਸਪੀਡ।
ਇਸ ਤਰ੍ਹਾਂ ਬਹੁਤ ਬਸ ਤੁਰੇ ਚੱਲ ਹਿੰਮਤ ਨਾਲ।
ਬਸ ਹੁਣ ਤਾਂ ਉੱਪਰ ਜਾਂਗੇ। ਅੱਗੇ ਵੀ ਗੋਡਾ ਵਲ ਖਾ ਗਿਆ ਸੀ।
ਹੁਣ ਤਾਂ ਸਹੀ ਹੋ ਗਿਆ ਹਨਾ।
ਨਾ ਨਾ, ਵਧੀਆ ਯਾਰ, ਤੂੰ ਤਾਂ ਬਾਬਾ ਜਾਣਦਾ ਹੈ, ਕੰਮ ਹੀ ਤੋੜ ਲੈ। ਕੋਈ ਚਾਰ ਰੁਪਏ ਬਣਨਗੀ ਮੇਰੇ ਹੱਥ ਆ ਗਿਆ।
ਇਹ ਮਾਸਲ ਮਾਸਲ ਤਾਂ ਨਾ ਮੈਂ ਗੋਡਾ ਸੈੱਟ ਹੋ ਗਿਆ ਤੇਰਾ
ਹਾਂ, ਇਹ ਤਾਂ ਗੱਲ ਲੋਟ ਆ ਤੇਰੀ।
ਹੈਂ। ਮੇਰਾ ਤਾਂ ਆਪ ਬਾਈ ਮੁਕੰਦ ਚੂਲਾ ਵੱਜਿਆ ਥੱਲੇ।
ਚੂਲਾ ਤਾਂ ਮੈਂ ਜਾਣਦਾ ਕਰਨ ਲੋਟ, ਪਰ ਨਾੜ ਮੱਛਲੀ ਜਿਹੜੀ ਸਿੱਧੀ ਆਉਂਦੀ ਹੈ ਪਿਛਲੇ ਪਾਸੋਂ ਚੀਜ਼ ਨਹੀਂ।
ਲੇ ਲੇਟ ਹੋ ਜਾਂਗੇ ਬਾਈ ਆਪਾਂ, ਲੇਟ ਹੋ ਜਾਂਗੇ।
ਹਾਂ, ਤੇਰੀ ਮਰਜ਼ੀ ਆ ਫਿਰ।
ਪੈਸਿਆਂ ਦਾ ਕੰਮ ਆ ਆਪਣੇ ਕੋਲੇ,
ਇਹ ਵੀ ਗੱਲ ਠੀਕ ਆ, ਸਿਆਣੀ ਗੱਲ ਆ। ਚੱਲ ਚੱਲੀਏ।
ਟਾਈਮ ਬਾਹਲੇ ਮਾੜੇ ਆ ਬਾਈ।
ਹਾਂ, ਟੱਪ ਚੱਲ। ਸਪੀਡ ਤੇ ਰਹਿ ਮਾੜਾ ਜਿਹਾ ਚੱਕਵੇਂ ਪੈਰੀ।
ਅੱਜ ਪੱਕੀ ਖਬਰ ਆ।
ਪੱਕੀ ਸੀਆਈਡੀ ਹੈ?
ਜਮਾ।
ਦੇਖੀ।
ਦੋ ਬੁੜੇ ਆਉਣਗੇ।
ਅੱਛਾ।
ਤੇ ਮੰਡੀ ਗਏ ਸੀ ਉਹ।
ਅੱਛਾ।
ਕਣਕ ਕੁਣਕ ਵੇਚ ਕੇ ਆਏ ਆ।
ਤੈਨੂੰ ਕਿਹਨੇ ਦੱਸਿਆ?
ਮੈਨੂੰ ਕਿਸੇ ਬੰਦੇ ਨੇ ਉੱਥੋਂ ਦੇ ਹੀ ਦੱਸਿਆ ਕਿਸੇ ਨੇ।
ਪੱਕੀ ਗੱਲ ਹੈ?
ਪੱਕੀ ਗੱਲ ਹੈ, ਸੀਆਈਡੀ ਤਾਂ ਪੱਕੀ ਹੈ ਇਹਦੀ।
ਹਾਂ। ਸੀ I D ਮੈਂ ਕਦੇ ਗੱਪ ਨਹੀਂ ਮਾਰਿਆ।
ਅੱਛਾ, ਮੈਨੂੰ ਲੱਗਦਾ ਲੰਘ ਗਏ ਯਾਰ।
ਨਾ ਨਾ, ਤੂੰ ਐ ਕਰ, ਤੂੰ ਦੇਖ ਤੇ
ਮਾਰ ਲੈ ਝਾਤੀ ਇਧਰੋਂ ਦੇਖੀ। ਨਿਗਾਹ ਮਾਰ।
ਹੈ ਕਈ ਕਾਹਦੇ ਤੇ ਹੈ?
ਕੋਈ ਸੰਦ ਹੈਗਾ, ਤੂੰ ਆ ਫੜ ਕੇ ਰੱਖ, ਕਈ ਵਾਰੀ ਹਥਿਆਰ ਹੁੰਦਾ ਹੈ।
ਹੈ ਕਾਹਦੇ ਤੇ ਹੈ?
ਉਹਨਾਂ ਕੋਲ ਰੇਂਜ ਰੋਵਰ ਗੱਡੀ ਆ, ਸਾਈਕਲ ਹੋਰ ਭਾਂਦੀ ਦੀ ਕੀ ਉਹਨਾਂ ਕੋਲ।
ਲੈ ਫਿਰ।
ਲੋਡ ਕਰ ਲੈ ਲੋਡ।
ਹਾਂ, ਬੜਾ ਦੇਖ ਕੇ ਮੈਂ ਪਾਲਾ ਮੈਂ ਤਾਂ ਤੇਰੇ ਪਾਪਾ ਜਾਣਾ ਨਾ।
ਆ- ਆਉਂਦੇ ਆਉਂਦੇ ਆ, ਆਉਂਦੇ ਆ।
ਹੈਂ, ਆ ਗਏ?
ਹਾਂ,
ਆ ਗਏ, ਆ ਗਏ ਜਾ।
ਕਿੱਥੇ ਜੇ?
ਚਿੱਟੇ ਜਿਹੇ ਕੱਪੜਿਆਂ ਵਾਲੇ ਆ,
ਹਾਂ,
ਹਾਂ।
ਉਹੀ ਆ।
ਬੁੜੇ ਜਿਹੇ ਹੋਣਗੇ, ਝੋਲਾ ਵੀ ਉਹਨਾਂ ਕੋਲ
ਆ ਗਏ, ਆ ਗਏ, ਨੇੜੇ ਹੀ ਹੈ। ਝੋਲਾ ਇੱਕ ਕੋਲੇ ਖੁੰਡਾ, ਲਾਲ ਜੀ ਪੱਗ ਬੰਨੀ ਹੈ।
ਹੈਂ।
ਹਾਂ,
ਲੈ ਫਿਰ ਚਕੰਨੇ ਹੋ ਗਏ ਉਹਨਾਂ ਨੂੰ।
ਨਾਲ ਹੋ ਜੀ।
ਆ ਰਹਿ ਗਈ ਬਾਤ ਯਾਰ ਥੋੜੀ ਜੀ।
ਹੋਰ
ਹੁਣ ਉੱਪਰ ਜਾਣਾ ਅੱਧੇ ਘੰਟੇ
ਲਾ
ਆਹੀ ਆ।
ਹੋਰ ਬੜਾ ਲੇਟ।
ਆਹੀ ਆ, ਤੂੰ
ਬੜਾ।
ਬਾਤ ਕੇ ਰਹੀ ਹੈ।
ਮਰੇ ਆ
ਹਾਂ।
ਆ ਜਾਓ, ਆ ਜਾਓ, ਆ ਜਾਓ।
ਘਰੇ ਠੀਕ ਹੋਣਗੇ ਯਾਰ।
ਖੜ ਜਾ ਓਏ,
ਯਾਰ ਕੋਈ ਨੂੰ ਬਾਈ
ਫੜ ਲੈ, ਫੜ ਲੈ,
ਓ ਬਾਈ,
ਸਾਈਡ ਪੈ ਗਿਆ।
ਫੜ।
ਓ ਬਾਈ, ਕੀ
ਆ ਬਾਈ ਮਾਰ
ਖੜ ਜਾ,
ਹੋ ਪਾ ਭਾਲਦੇ ਕਿਉਂ ਸਾਨੂੰ
ਕੋਲੋ ਬਾਈ।
ਓ ਚੁੱਪ ਕਰਕੇ
ਦੱਸੋ ਤਾਂ ਸਹੀ ਬਾਈ।
ਆ ਮੈਨੂੰ ਫੜਾ
ਹੋ,
ਖੜ ਜਾ, ਫੜਾ ਦੇ,
ਦੇ ਬਾਈ, ਆ ਮੈਨੂੰ ਫੜਾ
ਓ ਤੂੰ ਇਹਨੂੰ, ਓ ਬਾਈ,
ਫੜਾ ਦੇ, ਫੜਾ ਦੇ।
ਨਾ ਨਾ ਬਾਈ,
ਓ ਬਾਈ ਨਾ
ਓ
ਆ ਮੈਨੂੰ ਫੜਾ ਦੇ।
ਬਾਈ, ਓ ਬਾਈ, ਓ ਨਾ,
ਫੈਰ ਮਾਰਾਂ ਦੇ, ਫੈਰ ਮਾਰ,
ਛੱਡ ਓਏ,
ਮਸਾ ਲਿਆਇਆ ਬਾਈ, ਮਸਾ ਲਿਆਇਆ
ਓ ਨਾ ਬਾਈ, ਹੋਰ ਬਾਈ,
ਛੱਡ ਦੇ, ਛੱਡ ਦੇ।
ਫੈਰ ਮਾਰ ਦੇ, ਫੈਰ।
ਬਾਈ। ਬਾਈ ਛੇ ਮਹੀਨਿਆਂ ਦੀ ਫਸਲ ਮਾਰ ਕੇ ਲਿਆਈ ਸੀ ਬਾਈ ਰੁਪਈਆ।
ਓ ਬਾਈ, ਓ ਲੈ, ਓ ਲੈ, ਓ ਬਾਈ,
ਫੈਰ
ਛ- ਛੱਡ ਦੋ ਇਹਨਾਂ ਨੂੰ, ਛੱਡ
ਬੁੰਡ ਤੇ ਮਾਰੂ ਫੇਰ।
ਓ ਬਾਈ ਝੋਲਾ,
ਛੱਡ ਦੋ, ਛੱਡ ਦੇ, ਛੱਡ ਦੇ,
ਪੁਸ਼ਪਾ ਕਭੀ ਚੁਕੇਗਾ ਨਹੀਂ
ਝੋਕਦਾ ਤਾਂ ਤੂੰ ਭੈਣ ਦੀ ਕੀ ਨੀ।
ਛੱਡ ਦੇ, ਛੱਡ ਦੇ। ਇਹਨਾਂ ਦੇ ਫੋਨ ਦੇਖ ਲਓ ਕਈ ਵਾਰੀ।
ਬਾਈ। ਬਾਈ ਬਣ ਕੇ ਜਾ ਝੋਲਾ ਲੈ
ਬਾਈ ਝੋਲਾ, ਓ ਬਾਈ, ਓਏ ਮਕਾਨ ਦਾ ਰਹਿਣ ਦੇ, ਰਹਿਣ ਦੇ, ਮਾਰ ਦੇਣਗੇ, ਕੀ ਲੈਣਾ
ਓਏ ਤੂੰ ਚੁੱਪ ਕਰਕੇ ਖੜ ਜਾ ਓਏ।
ਛੱਡ ਦੇ, ਛੱਡ ਦੇ।
ਝੋਲੇ ਤੋਂ ਤੂੰ।
ਆ ਹੈੱਡਫੋਨ
ਓ ਬਾਈ,
ਬਣ ਕੇ ਯਾਰ
ਹਿੱਲੀ ਨਾ, ਹਿੱਲੀ ਨਾ,
ਮੈਂ ਤੈਨੂੰ ਦੱਸਤਾ,
ਬਹਿ ਬਹਿ ਉਰੇ, ਬਹਿ ਬਹਿ ਉਰੇ, ਬਹਿ ਬਹਿ
ਬਹਿ ਜਾ, ਬਹਿ ਜਾ।
ਹੱਥ ਨਾ ਲਾ ਦੀ ਝੋਲੇ ਨੂੰ ਹੁਣ।
ਬਹਿ ਉਰੇ, ਇੱਧਰ ਨੂੰ ਮੂੰਹ ਕਰਕੇ ਬਹਿ,
ਓ ਬਾਈ,
ਬਾਈ।
ਚੜ੍ਹਦੇ ਵਾਲੇ ਬੰਨੇ ਮੂੰਹ ਕਰਕੇ ਬਹਿ।
ਬਾਈ,
ਬਾਈ ਬਣ ਕੇ ਯਾਰ ਖੇਤੀ ਖੇਤੀ ਦੀ ਛੇ ਮਹੀਨਿਆਂ ਦੀ ਫਸਲ ਦੀ ਮਾਰ ਕੇ
ਬਾਈ,
ਓ ਚੁੱਪ
ਫੋਨ ਫਾਨ ਦੇਖੋ ਓਏ।
ਉਹ ਝੋਲਾ ਦੇਤਾ ਤੁਹਾਨੂੰ, ਕੀ ਭਾਲਦੇ ਹੋ
ਕਰਕੇ ਬਹਿ ਜਾ ਓਏ।
ਤੈਨੂੰ ਕਿਹਾ ਸੀ ਮੇਰੇ ਹੱਥਾਂ ਨਾਲ ਰਾਤ ਰਹਿ ਚੱਲ ਮੰਡੀ ਚ।
ਆ ਲਈ ਫਿਰਦਾ, ਲਈ ਫਿਰਦਾ, ਪਤਾ ਨਹੀਂ
ਬਾਈ? ਮਕੰਦ ਮੈਨੂੰ
ਦੀ ਗੱਲ ਬਾਵਾ ਨਹੀਂ,
ਆ ਲਈ ਫਿਰਦਾ ਕੁਛ ਹੋਰ।
ਮੈਂ ਕਹਿੰਦਾ ਉਹਦੀ ਮਾਰ ਬੁੰਡ ਤੇ ਦੋਨੇ
ਨਾ ਬਈ ਇਹ ਤਾਂ ਕੁਛ ਨਹੀਂ ਰੁਪਈਏ ਹੈ।
ਮਰਵਾ ਤੇ,
ਹਿਸਾਬ ਛੱਲਾ ਦੇਖ ਲਓ।
ਦੇ ਹੈ
ਹੂੰ
ਮਰਵਾ ਤੇ, ਜਵਾਕ ਡਿੱਕੀ ਜਾਂਦੇ ਹੋਣਗੇ ਮੁਕੰਦ ਬਾਈ।
ਹੈ ਉਹਨੂੰ ਕਹ ਹੈ ਨਹੀਂ, ਉਹਨੂੰ ਕਹ ਤੂੰ ਟਲ ਜਾ।
ਸਾਰੇ ਸਾਰੇ ਰੁਪਈਏ ਉਹਦੇ ਚ ਹੀ
ਚੁੱਪ ਕਰ ਜਾ, ਚੁੱਪ।
ਫੋਨ ਆ ਫੋਨ ਕੋਲੇ।
ਪਾਤੇ ਸੀ ਬਈ।
ਉਹ ਤਾਂ ਨਹੀਂ ਆਪਾਂ ਨੂੰ, ਉਹਨੂੰ
ਬੋਲ ਪੈ
ਛੇ ਦੀਆਂ ਛੇ ਟਪਾ ਦੂੰ
ਭਜਾ ਦੇ, ਉਹਨੂੰ ਬੰਦ
ਸਾਰੇ ਰੁਪਈਏ ਉਸੇ ਸੀ ਬਾਈ।
ਨਾ ਬਈ, ਮਾਰੀ ਨਾ ਬਾਈ ਬਣ ਕੇ।
ਨਾ ਬਾਈ, ਹੁਣ ਝੋਲਾ ਦੇਤਾ
ਹੂੰ
ਕਮਾ ਨਾ
ਬਾਈ, ਮੈਂ ਹੁਣ
ਝੋਲੇ।
ਲੈ
ਝੋਲੇ ਦੇਤੇ ਬਾਈ, ਝੋਲੇ ਦੇਤੇ। ਨਾ
ਤੂੰ ਅੱਗੇ ਹੋ ਕੇ ਦੇਖ, ਅੱਗੇ ਹੋ ਕੇ ਅਸੀਂ ਆ ਗਏ।
ਨਾ ਨਾ ਬਾਈ,
ਅੱਗੇ ਨੂੰ ਜਾ, ਅਸੀਂ ਆ ਗਏ। ਅੱਗੇ ਟੱਪ ਜਾ, ਅਸੀਂ ਆ ਗਏ।
ਬਾਈ ਬਣ ਕੇ ਛੱਡ
ਕੱਢ ਦੋ, ਹੋਰ ਹੈਗਾ ਕੁਛ?
ਛੱਡ, ਛੱਡ,
ਨਾ ਬਈ, ਹੈ ਨਹੀਂ,
ਸਾਡਾ ਤਾਂ ਦੇਖ ਕੋਈ
ਕੁਛ ਨਹੀਂ ਬਾਈ, ਕੁਛ
ਕੁਛ ਨਹੀਂ ਹੈਗਾ,
ਹੈ ਤਾਂ ਨਹੀਂ।
ਨਹੀਂ, ਕੁਛ ਨਹੀਂ ਬਾਈ, ਕੁਛ ਨਹੀਂ, ਕੁਛ ਨਹੀਂ,
ਕੁਛ ਨਹੀਂ ਹੈਗਾ ਬਾਈ।
ਨਿਗਾਹ ਮਾਰ ਕੇ ਆ। ਟਾਲਤਾ ਓਏ, ਟਾਲਤਾ
ਕੁਛ ਨਹੀਂ।
ਬਾਈ ਬਣ ਕੇ ਛੱਡ ਦੇ ਚੱਲ
ਕਿਵੇਂ ਕਿਵੇਂ।
ਛੱਡ, ਛੱਡ ਦੋ ਬਾਈ, ਛੱਡ ਦੋ, ਸਾਨੂੰ ਹੱਥ ਬੰਨ੍ਹਦੇ ਤੁਹਾਡੇ ਮੂੰਹ।
ਬਾਈ। ਛੇੜਾ ਝੋਲਾ ਤਾਂ ਦੇ ਦੇ ਯਾਰ, ਸਾਈਕਲ ਲੈ ਜਾ ਭਾਵੇਂ ਜੀ ਯਾਰ।
ਛੱਡ, ਛੱਡ, ਛੱਡ ਦੋ
ਇੱਕ ਨਾਲ ਧੌਣ ਲਾ ਦੂੰ।
ਬਾਈ ਬਣ ਕੇ ਯਾਰ ਛੇੜ ਬਣ।
ਬਾਈ, ਬਾਈ
ਦੇਗੇ ਝੋਲਾ ਕਿ ਸਰ ਜੂਗਾ
ਹਾਂਜੀ
ਛੱਡ ਦੋ, ਛੋਟੇ।
ਬਾਈ, ਕਿਹੜਾ ਪਿੰਡ ਆ ਤੁਹਾਡਾ?
ਐ ਪਿੰਡ ਅੱਛਾ ਪਿੰਡ ਦੇ
ਤੈਨੂੰ? ਮ- ਅੱਛਾ, ਮਰਨਾ ਸੀ।
ਚੱਲ ਬਾਈ ਬਣ ਕੇ ਰੁਪਈਏ ਚਾਹੀਦੀ ਸਾਰੇ ਲੈ ਜਾਓ, ਤੁਹਾਡਾ ਨੰਬਰ ਹੀ ਦੇ ਦਿਓ ਟੈਲੀਫੋਨ ਦਾ, ਕਈ ਵਾਰੀ ਲੋੜ ਪਏ।
ਦ- ਦਿੰਨੇ ਆ, ਦਿੰਨੇ ਆ। ਕਾਪੀ ਪੈਨ ਕੱਢ ਲੈ, ਲਿਖ ਲੈ।
ਓਏ ਆਹ ਤਾਂ ਭੈਣ ਦੇ ਲੌੜੇ ਹੋਰ ਹੀ ਕੁਛ ਲਈ ਫਿਰ ਤਾਂ ਜੁਗਾੜ ਵੀ ਲਾਉਂਦੇ ਆ।
ਬਈ
ਹੂੰ ਭੈਣ ਚ ਲੁੱਚੇ ਹਨਾ।
ਆਹ ਦੇਖ ਵਿੱਚੋਂ ਕਿਵੇਂ। ਹਾਂ,
ਓਏ ਕੰਜਰ ਜਿਹਾ
ਤੇਰੇ ਵਾਲੀ ਚੀਜ਼ ਫੜੀ ਗਈ ਮੁਕੰਦ,
ਆ ਕੀ ਲਈ
ਤੇਰੇ ਵਾਲੀ ਮੇਰੇ ਹੱਥ
ਆ ਕੀ ਲਈ ਫਿਰਦਾ ਬਾਬਾ?
ਇਹ ਤਾਂ ਕਾਊਂਟ ਬੈਸਦਾ।
ਤੇਰੇ ਵਾਲੀ ਆ, ਤੇਰੇ ਵਾਲੀ,
ਇਹ ਕਾਹਦੇ ਵਾਸਤੇ?
ਆਸ ਮੈਨੂੰ ਲੱਗਦਾ ਆਸ ਵੀ
ਇਹ ਤਾਂ
ਇਹ ਤੇਰੀ।
ਗਲਤ ਹੋ ਤੁਸੀਂ।
ਇਹ ਤਾਂ ਨਾ ਬਈ ਐ ਸੀਗੀ ਗੱਲ, ਮਤਲਬ ਕਈ ਵਾਰੀ ਕੋਈ ਅੜ ਜਾਂਦੀ ਹੈ ਮੁਰਗੀ, ਤਾਂ ਕਰਕੇ ਨਾ ਰੱਖਦੇ ਤਾਂ ਅਸੀਂ।
ਦੇਗੇ ਮੁਰਗੀ ਹੁਣ ਤੈਨੂੰ।
ਹੈਂ ਨਹੀਂ ਛੇੜ ਬਣ ਕੇ ਜਰਾ ਤਾਂ ਸਾਡਾ ਸਮਾਨ ਲੈ ਰੱਖ ਲਾ ਮੈਂ,
ਇਹ ਤਾਂ ਦੇ, ਇਹ ਤਾਂ ਲੈ ਜਾਓ।
ਹਾਂ ਰੱਖ ਲੈ ਇਹਨੂੰ, ਅਸੀਂ ਕੀ ਕਰਾਉਣਾ।
ਰਾਤ ਨੂੰ ਖੇਡਾਂਗੇ
ਚੱਲੀਏ ਆਪਾਂ,
ਬੰਦ ਤੇਰੇ ਤੋਂ ਕੀ ਕਰਾਏਗਾ?
ਚੱਲ ਚੱਲ
ਭਾ ਚੱਲ ਹੁਣ।
ਪੈਸੇ ਤਾਂ ਗਏ,
ਆ ਜਾ,
ਹੈਂ।
ਆ ਜਾ ਆ ਜਾ, ਭਾਜੋ ਹੁਣ, ਦਿਖਣੇ ਨਹੀਂ ਚਾਹੀਦੇ ਇੱਥੇ।
ਪੈਸੇ ਤਾਂ ਗਏ, ਇਹਦੇ ਤੋਂ ਕੀ ਕਰਾਏਗਾ?
ਚਲੋ ਓਏ। ਮੈਂ ਕਹਿੰਦਾ ਸਾਈਕਲ ਵੀ ਲਿਆਉਣਾ ਮਾਂ ਫੜ।
ਛੇੜ ਬਣ ਕੇ ਦੇ ਦੋ ਯਾਰ, ਐ ਕਿਉਂ ਕਰਦੇ
ਜਾ ਜਾ ਲੈ ਲੈ ਸਾਈਕਲ।
ਆ ਗਏ ਆ ਗਏ, ਇੱਕ ਮਿੰਟ ਇੱਕ ਬੈਠੋ ਓਏ,
ਬਾਈ ਬਣ ਕੇ ਜਾ।
ਓਹ, ਬੈਠੇ ਆ, ਬਹਿ
ਬੈਠੋ ਬੈਠੋ
ਬੈਠੋ,
ਬੈਠੇ ਬੈਠੇ
ਜਾ ਬੰਤ, ਬਹਿ ਜਾ,
ਬਹਿ ਜਾ ਬਹਿ ਜਾ ਬਹਿ ਜਾ।
ਓਏ ਅਸੀਂ ਕਿਹੜਾ ਯਾਰ ਭੱਜਦੇ ਨਹੀਂ।
ਉਹ ਕਟਵਾ ਦੇਗਾ, ਬਹਿ ਜਾ, ਬਹਿ ਜਾ, ਕਟਵਾ ਦੇਗਾ ਇਹਨਾਂ ਤੋਂ ਤੂੰ।
ਹਾਂ ਪਾਣੀ ਦਾ ਯਾਰ ਸਾਈਕਲ ਫਿਰ ਬਾਈ ਬਣ ਕੇ ਸਾਈਕਲ ਤਾਂ ਦੇ ਜਾ ਯਾਰ।
ਓ ਬਾਈ,
ਰਹਿ ਜਾ
ਚੱਲ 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 ਦੱਬ ਦੇ।
ਪਾਣੀ ਦਾ ਯਾਰ ਸਾਈਕਲ ਵੀ ਲੈ ਗਏ
ਰਹਿ ਜਾ ਬਹਿ ਜਾ।
ਉਹ ਸਾਈਕਲ, ਉਹ ਸਾਈਕਲ ਵੀ ਲੈ ਓ ਬਾਈ,
ਤੂੰ ਤੇ ਸਾਈਕਲ ਵੀ ਬਾਈ ਬਣ ਕੇ ਖੜ ਜਾ ਯਾਰ। ਓਏ ਛੱਡ ਜਾ ਮੇਰਾ ਸਾਲਾ ਸਾਈਕਲ ਲੈ ਜਾ ਯਾਰ।
ਓ ਬਾਈ,
ਆਪਣੇ ਕੋਲ ਸੰਦ ਵੀ ਐ ਨਹੀਂ ਸੀ, ਹੁਣ ਸੰਦ ਵੀ ਬਣ ਗਿਆ ਨਾ।
ਗੱਲ ਸਹੀ ਹੈ ਨਾ।
ਡਾਕੇ ਡੁੱਕੇ ਮਾਰਿਆ ਕਰਾਂਗੇ ਜਾ ਕੇ।
ਹੂੰ ਹਾਂ ਹੂੰ ਜੋੜੇ ਮੋੜੋੜੀ ਤਾਂ ਘੋੜੀ ਤੇ ਮਾਰਦੇ ਸੀ, ਆਪਾਂ ਸਾਈਕਲ ਤੇ ਡਾਕੇ ਮਾਰਿਆ ਕਰਾਂਗੇ।
ਵਧੀਆ ਇਹ ਨਵਾਂ ਹਨਾ, ਅੱਜ ਹੀ ਇਹ ਅੱਜ ਹੀ ਲਿਆਏ ਇਹ।
ਹਾਂ ਦੱਬ ਦੇ ਬਸ ਹੁਣ, ਪਿੱਛੇ ਮੁੜ ਕੇ ਨਾ ਦੇਖੀ, ਜੋੜਾ ਮਾਰਿਆ ਗਿਆ ਸੀ।
ਚੱਲ ਚੱਲੀਏ ਹਨਾ। ਹੈਂ,
ਮੈਨੂੰ ਲੱਗਦਾ ਤੂੰ ਖਾਲੀ ਚ ਵਾੜੇਗਾ।
ਤੂੰ ਨਿਗਾਹ ਰੱਖੀ ਬਸ, ਗਏ ਇਹ।
ਚੱਲਾਂ ਆ ਜਾ ਮੇਰਾ ਸਾਲਾ ਪੱਟੇਗਾ ਜਮੀ ਓਏ।
ਹਾਂ।
ਮਰਵਾ ਤੇ ਮੁਕੰਦ ਜਮੇ।
ਬਾਈ ਛੇ ਮਹੀਨਿਆਂ ਦੀ ਫਸਲ ਪਾਣੀ ਪਾਈ ਗਈ ਤੇ
ਘਰੇ ਕੀ ਮੂੰਹ ਦਿਖਾਵਾਂਗੇ ਜਵਾਕਾਂ ਨੂੰ?
ਬਰਬਾਦ ਹੋ ਗਏ ਬਾਈ।
ਮਾਰ ਤੇ ਜਮਾ ਜਮਾ।
ਜਮਾ ਮਿੱਟੀ ਪਲੀਤ ਹੋ ਗਈ ਨਾ ਪਿੰਡ ਚ ਮੂੰਹ ਦਿਖਾਉਣ ਜੋਗੇ, ਅਗਲਾ ਕਹੂ ਦਾਰੂ ਦੇ ਡੱਕੇ ਸੀ ਲੁੱਟ ਲੈ ਕਿਸੇ ਨੇ।
ਮੈਂ ਮੈਨੂੰ ਤਾਂ ਘਰੇ ਵੀ ਨਹੀਂ ਵੜਨ ਦੇਣਾ ਬਾਈ ਮੁਕੰਦ ਜਵਾਕਾਂ ਨੇ।
ਕਰੇ ਕਰੇ ਹੁਣ ਕੀ ਲੌੜਾ ਫੜੇਗਾ ਪੰਜੀ ਦਾ ਕੋਈ ਨਹੀਂ।
ਇੱਥੇ ਇੱਥੇ ਬਹਿ ਜਾ,
ਓਏ ਹੋਰੋਂ ਕਰਤੇ ਜਾ ਓਏ।
ਫੋਨ ਫੋਨ ਲਾ ਲਾ ਕਿਸੇ ਦਾ ਜੇ ਹੈਗਾ ਮੁਲਾਜ਼ਮ ਦਾ।
ਐਂ ਦਾ ਯਾਰ ਮੇਰੇ ਵਾਲਾ ਤਾਂ ਫੋਨ ਵੀ ਬਾਬਾ ਬਚਤ ਰਹਿ ਗਈ, ਹੱਥ ਤਾਂ ਮਾਰ ਗਏ ਡੀਜੇ ਚ,
ਮੇਰੇ ਵਾਲਾ ਮੇਰੇ ਵਾਲਾ ਤਾਂ ਲੈ ਗਏ, ਤੂੰ ਕਿੱਥੇ ਪਾ ਲਿਆ?
ਇਹ ਤਾਂ ਸੱਠ ਵੀ ਮਾਰ ਗਏ ਉਰੇ ਯਾਰ।
ਆਏ
ਦੇਖੀ ਬਈ ਘਮੋੜਾ ਤਾਂ ਨਹੀਂ ਹੋ ਗਿਆ, ਬਚਤ ਰਹਿ ਗਈ ਬਾਬਾ।
ਨਹੀਂ, ਹਾਂ ਬਚਤ ਰਹਿ ਗਈ।
ਮੇਰੇ ਸਾਲੇ ਦਾ ਜਬ ਚੁੱਟੇ ਗਏ ਬਈ ਸੱਠ।
ਤੂੰ ਮੋਬਾਈਲ ਕਿੱਥੇ ਪਾ ਲਿਆ ਸੀ? ਮੇਰੇ ਵਾਲਾ ਤਾਂ ਲੈ ਗਏ,
ਮੈਂ ਤਾਂ ਬਈ ਨੇਫੇ ਚ ਪਾ ਰੱਖਿਆ ਸੀ ਯਾਰ, ਮੈਨੂੰ ਪਤਾ ਸੀ।
ਬਚਤ ਰਹਿ ਗਈ।
ਫੋਟੋ ਕਰ ਓਏ,
ਹੁਣ ਕਿਹਦਾ ਫੋਨ ਲਾਏਗਾ ਅੱਧੀ ਰਾਤ?
ਥਾਣੇ ਥਾਣੇ ਲਾ ਸਿੱਧਾ ਫਿਰ, ਘਰੇ ਨਹੀਂ ਕਰਦੇ ਮੇਰੇ ਸਾਲਾ ਕੁੱਟ ਪਊ।
ਥਾਣੇ ਹੈਗਾ ਬਾਈ ਮੁਕੰਦ ਤੇਰੇ ਕੋਲੇ ਫੋਨ?
ਮੇਰੇ ਕੋਲ ਹੈਗਾ ਮੁਲਾਜ਼ਮਾਂ ਦਾ ਇੱਕ ਸੌ ਪਤਾ ਨਹੀਂ ਕਿਹੜਾ ਹੋ ਗਿਆ ਵਾਲਾ, ਉਹੀ ਲਾ ਸੌ ਨੰਬਰ, ਕਿਤੇ ਮੇਰਾ ਸਾਲਾ ਸੌ ਨੰਬਰ ਤੇ ਐਂਬੂਲੈਂਸ ਹੀ ਨਾ ਆ ਜੇ।
ਲਾ ਲਾ ਫਿਰ। ਨਹੀਂ, ਮੁਲਾਜ਼ਮ ਕੋਲੇ, ਮੁਲਾਜ਼ਮ ਕੋਲੇ ਲੱਗੂ ਬਾਈ।
ਹੈਂ ਪੁਲਿਸ ਵਾਲਿਆਂ ਦੀ ਹੈ ਨਾ,
ਹੂੰ
ਕਰੇ ਹੀ ਲਾ ਦੇ ਪਰ ਇੱਕ ਸੌ ਆਹ ਹੈ ਨਾ। ਇਹ ਮੁਲਾਜ਼ਮ ਦਾ ਨਾਂ ਕੀ ਹੈ? ਗੁਰਤੇਜ ਸਿੰਘ,
ਹੂੰ
ਗੁਰਤੇਜ ਸਿੰਘ ਐਸ ਪੀ।
ਹੂੰ
ਖੜ ਜਾ ਫਿਰ ਚੱਕੂ ਕੇ ਨਾ ਯਾਰ।
ਹੈਲੋ,
ਹੈਲੋ,
ਸਤਿ ਸ੍ਰੀ ਅਕਾਲ ਮੁਲਾਜ਼ਮ ਸਾਹਿਬ ਜੀ।
ਸਤਿ ਸ੍ਰੀ ਅਕਾਲ, ਹੌਲਦਾਰ ਅਰਸ਼ਦੀਪ ਸਿੰਘ ਬੋਲੋ ਜੀ।
ਹਾਂਜੀ, ਗੁਰਦੇ- ਗੁਰਤੇਜ ਸਿੰਘ ਥਾਣੇਦਾਰ ਬੋਲ ਰਹੇ ਹੋ ਜੀ?
ਨਹੀਂ ਜੀ, ਹੌਲਦਾਰ ਅਰਸ਼ਦੀਪ ਸਿੰਘ ਜੀ।
ਅੱਛਾ ਜੀ, ਉਹ ਨਾ ਜਨਾਬ ਜੀ ਗੱਲ ਐ ਸੀਗੀ ਜੀ, ਮਤਲੀ ਅਸੀਂ ਖੇਤੋਂ ਮਤਲੀ ਕਣਕ ਵੱਢ ਕੇ ਮੰਡੀ ਸਿੱਟ ਕੇ ਆਏ ਜੀ, ਰਾਹ 'ਚ ਆਉਂਦੇ ਸੀ ਵੇਚ ਕੇ ਕਣਕ,
ਹਾਂਜੀ ਹਾਂਜੀ।
ਰਾਹ 'ਚ ਲਟੇਰੇ ਪੈ ਗਏ ਮੁਲਾਜ਼ਮ ਜੀ, ਪੱਟੇ ਗਏ ਜਮਾ ਪੱਟਾ ਤੇ ਹੱਥ ਮਾਰਨ ਜੋਗੇ ਵੀ ਨਹੀਂ।
ਪਿੰਡ ਦੱਸੋ ਜੀ, ਪਿੰਡ ਦੱਸੋ, ਅਸੀਂ ਹੁਣੀ ਆ ਗਏ ਜੀ। ਉਹ ਨਾ ਕੋਈ ਨਾ।
ਪਿੰਡ ਤਾਂ ਜੀ ਸਾਡਾ ਬਾਂਦਰਾ ਜੀ।
ਕੋਈ ਨਾ ਜੀ, ਅਸੀਂ ਹੁਣੀ ਆ ਗਏ, ਪੰਜ ਮਿੰਟ ਜੀ।
ਆ ਜੀ ਵੱਡੇ ਚਿੱਟੀ ਪੱਤੀ ਵਾਲੇ ਰੋਡ ਤੇ ਪਿੰਡ ਦੇ ਬਾਹਰਲੀ ਫਿਰਨੀ ਤੇ ਜੀ ਇੱਥੇ ਮਾਰ ਪੈ ਗਈ।
ਕੋਈ ਨਾ ਜੀ ਬਾਬਾ ਜੀ, ਰੋਣਾ, ਅਸੀਂ ਹੁਣੀ ਆ ਗਏ।
ਆਇਓ ਜੀ ਜਨਾਬ, ਇੱਥੇ ਬੈਠੇ ਅਸੀਂ ਤਾਂ ਬੁਰੇ ਹਾਲ ਹੋ ਰਿਹਾ। ਧੰਨਵਾਦ ਹੈ ਜੀ ਤੁਹਾਡਾ।
ਠੀਕ।
ਆਉਂਦਿਆ ਕੋਈ ਆਉਂਦਿਆ ਮੁਲਾਜ਼ਮ ਕਹਿੰਦੇ ਆ ਗਏ। ਆਉਂਦਿਆ ਕੰਜਰ ਦਾ।
ਮੁਲਾਜ਼ਮ ਤਾਂ ਚੰਗਾ ਲੱਗਦਾ ਸੀ, ਵਧੀਆ ਬੋਲਿਆ ਹਨਾ।
ਹੈਂ, ਸਿਆਣਾ ਹੋਊ ਕੋਈ ਨਾ, ਇਸ ਵੇਲੇ ਚੱਕ ਲੈਂਦੇ ਆ, ਮੈਂ ਕਹਿ ਰਹੀ ਫੋਨ ਆਪਣੇ ਤਾਂ।
ਹਾਂ। ਹੂੰ। ਬਾਈ ਆ ਜਾਊ ਮੁਕੰਦ?
ਹੈਂ, ਆਊ ਕਹਿੰਦਾ ਆਊਂਗਾ ਮੈਂ, ਆਊਗਾ ਲਾਜ਼ਮੀ।
ਆ ਆਊਗਾ।
ਸਰ ਜੀ, ਪਿੰਡ ਤਾਂ ਆਹੀ ਲੱਗਦਾ ਜੀ।
ਆਹੀ ਆਹੀ ਆਹੀ।
ਦੇਖ ਲਈ ਮਾੜਾ ਜਿਹਾ, ਇੱਥੇ ਤਾਂ ਆ ਗਿਆ ਪਰ ਫਿਰਨੀ ਤੇ ਨਿਗਾਹ ਮਾਰਾ ਮੜੀ।
ਨਿਗਾਹ ਮਾਰ ਲਓ, ਇੱਥੇ ਹੀ ਬੈਠੇ ਹੋਣਗੇ ਕਿਤੇ।
ਉਹ ਬੈਠੇ ਲੱਗਦੇ ਆ।
ਚੱਲ ਦੇਖ ਲਓ ਕਹਾਂ ਤੋਰੋ।
ਹੌਲੀ ਹੌਲੀ ਚੱਲੀ ਆ ਨਾ।
ਹਾਂ, ਹੌਲੀ ਹੌਲੀ ਚੱਲ।
ਠੀਕ ਆ ਜੀ।
ਇਹ ਕਿੱਥੇ ਜੇ ਬੈਠੇ ਆ ਉਹ? ਐਡਰੈਸ ਕਿੱਥੋਂ ਦਾ ਦੱਸਿਆ ਸੀ ਤੈਨੂੰ?
ਡਰੈਸ ਤਾਂ ਮੋੜ ਤੇ ਹੀ ਬੈਠੇ ਨੇ ਫਿਰਨੀ ਫਿਰਨੀ ਤੇ।
ਅੱਛਾ ਅੱਛਾ।
ਹਾਂ,
ਚੱਲ ਦੇਖ ਫਿਰ ਗਾਹਾਂ ਤੋਰ।
ਉਹ ਬੈਠੇ
ਚੱਲ ਫਿਰ ਰੋਕ ਇਹਨਾਂ ਕੋਲੇ, ਇਹੀ ਹੈ ਕਿ ਹੋਰ?
ਮੈਨੂੰ ਲੱਗਦਾ ਮੁਲਾਜ਼ਮ ਆ ਗਏ ਤੇ ਜਾ
ਲੱਗਦਾ ਤੇ ਹੀ ਆ।
ਮੁਲਾਜ਼ਮ ਆ।
ਭਾਈ, ਮੁਲਾਜ਼ਮ ਆਹੀ ਨੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਾਏ ਬਾਬੇ, ਕੀ ਗੱਲ ਹੋ ਗਈ?
ਸਤਿ ਸ੍ਰੀ ਅਕਾਲ ਜੀ। ਹਾਂਜੀ
ਕੀ ਗੱਲ ਹੋ ਗਈ?
ਜਨਾਬ ਜੀ, ਕੀ ਬੋਲੇ, ਲਟੇਰੇ ਪੈ ਗਏ ਜੀ, ਸਾਰਾ ਰੁਪਈਆ ਵਾਲਾ ਝੋਲਾ ਖੋਹ ਕੇ ਲੈ ਗਏ।
ਫੜਾ ਦਿਓ ਜੀ।
ਆ ਕਾਪੀ ਫੜੋ।
ਕੁੱਟਿਆ ਬਹੁਤ ਜੀ ਸਾਨੂੰ ਜੀ।
ਅੱਛਾ ਅੱਛਾ
ਨਾਲੇ ਤਾਂ ਜੀ ਗੈਰ ਅਸਲਾ ਲਈ ਫਿਰਦੇ ਸੀ, ਠੰਡ ਸੀ ਉਹਨਾਂ ਕੋਲੇ ਜੀ, ਮੂੰਹ ਬੰਨੇ ਸੀ ਮੁੰਡੇ, ਪਛਾਣ ਚ ਨਹੀਂ ਆਈ।
ਅੱਛਾ। ਮੁੰਡੇ ਕਿੱਥੋਂ ਦੇ ਸੀ?
ਐ ਜੀ ਪਤਾ ਹੀ ਨਹੀਂ ਜੀ ਸਾਨੂੰ ਤਾਂ ਜੀ, ਸਾਡੇ ਤਾਂ ਜੀ ਭਾਜੀ ਬਣ
ਸਾਨੂੰ ਕੀ ਪਤਾ ਜੀ ਜਨਾਬ।
ਅੱਛਾ।
ਗਈ।
ਨਹੀਂ, ਅੱਧੀ ਰਾਤੀ ਅੰਬ ਫੜਦੇ ਤੁਸੀਂ ਇੱਥੇ?
ਨਹੀਂ ਜੀ, ਖੇਤ ਤਾਂ ਮੰਡੀੋਂ ਆਏ ਕਣਕ ਵੇਚ ਕੇ।
ਅਸੀਂ ਮੰਡੀਓਂ ਆਏ ਸੀ ਕਣਕ ਵੇਚ ਕੇ
ਨਹੀਂ, ਸਵੇਰ ਵੀ ਆਉਂਦੀ ਹੈ, ਸਵੇਰੇ ਆ ਜਾਇਆ ਕਰੋ।
ਨਹੀਂ ਜੀ, ਫਿਰ ਘਰੇ ਡੀਕਦੇ ਸੀ ਵੀ ਕੇਲੇ ਲੈ ਕੇ ਆਉਣਗੇ ਬਾਪੂ ਹੋਰੀ ਜੀ, ਸਾਡੇ ਤਾਂ
ਘਰੇ ਜੀ।
ਚੱਲ ਰਿਪੋਰਟ ਲਿਖ ਇਹਨਾਂ ਦੀ ਮੁੰਡੇ।
ਕੇਲਿਆਂ ਕੇਲਿਆਂ ਨੇ ਸਾਨੂੰ ਤਾਂ ਫੁਲਕ ਵੀ ਨਹੀਂ ਬਚੇ, ਸਾਰੇ ਲੈ ਗਏ।
ਨਾਮ ਦੱਸ ਜੀ,
ਇਹਨੂੰ ਰਿਪੋਰਟ ਲਿਖਾ ਦੋ ਮੁਨਸੀ ਨੂੰ।
ਹਾਂਜੀ, ਨਾਮ ਜੀ ਮੇਰਾ ਤਾਂ ਮੁਕੰਦ ਹੈ ਜੀ।
ਨਾਮ ਦੱਸੋ ਜੀ ਤੁਹਾਡਾ।
ਇਹ ਨਾ ਜੀ ਤੇਜਾ ਜੀ, ਤੇਜਾ ਜੀ ਖੁਰਕ ਵਾਲਾ।
ਤੇਜਾ
ਤੇਜਾ ਕੀ ਬੋਲੀ ਜਾਂਦਾ, ਕੱਲਾ ਤੇਜਾ ਲਿਖਾ।
ਠੀਕ ਹੈ।
ਚੱਲ ਕੱਲਾ ਤੇਜਾ ਲਿਖ ਲਓ ਜੀ।
ਇੱਕ ਤਾਂ ਉਹੀ ਠਾ ਗਏ।
ਅੱਛਾ, ਪੁੱਛ ਇਹਨਾਂ ਨੂੰ ਕੀ ਕੁਛ ਸੀ ਇਹਨਾਂ ਕੋਲ।
ਹਾਂਜੀ,
ਹੁਣ ਤੁਹਾਡੇ ਕੋਲ ਕੀ ਕੁਛ ਸੀ?
ਸਾਡੇ ਕੋਲੇ ਜੀ ਦਸ ਹਜ਼ਾਰ ਤੇ ਨੌ ਸੌ ਅਠਾਰਾਂ ਰੁਪਈਏ ਸੀ ਜੀ ਬੈਗ 'ਚ।
ਠੀਕ ਹੈ।
ਅੱਛਾ,
ਤੇ ਇੱਕ ਜੀ ਤੇਰਾ ਕੀ ਲੈ ਗਏ ਜਰਦੇ ਦੀ ਪੁੜੀ, ਇਹਦੇ ਜੀ ਪੰਦਰਾਂ ਰੁਪਈਆ ਦੀ ਜਰਦੇ ਦੀ ਪੁੜੀ ਸੀ ਜੀ।
ਮੇਰੀ ਜੱਦ ਦੀ ਵੀ
ਇੱਕ ਪੰਜਾਂ ਵਾਲੀ ਸੀ, ਇੱਕ ਦਸ ਵਾਲੀ, ਪੰਦਰਾਂ ਰੁਪਈਆ ਦੀ ਸਾਡੇ।
ਨਹੀਂ ਤੁਹਾਡੇ ਜਰਦੇ ਦੀ ਪੁੜੀਆਂ ਲੱਭਣ ਆਏ ਅਸੀਂ ਇੱਥੇ।
ਹਾਂਜੀ,
ਡੀਐਸਪੀ ਤੁਹਾਡੇ ਅੱਗੇ ਐਡਾ ਵੱਡਾ ਬੰਦਾ ਖੜਾ, ਤੁਸੀਂ
ਨਹੀਂ ਜੀ, ਰਿਪੋਰਟ ਤਾਂ ਲਿਖਾਉਣੀ ਪਊ ਜਿਹੜਾ ਸਾਡੇ ਮੌਕੇ ਤੇ ਮਛਲੀ ਚੋਰੀ ਕਰਕੇ ਲੈ ਗਏ।
ਲਿਖਾਉਣਾ ਤਾਂ ਸਾਰਾ ਕੁਝ ਪਊਗਾ ਜਨਾਬ ਜੀ।
ਜਨਾਬ ਜੀ ਕੀ ਰਹਿ ਗਿਆ ਤੇ ਮੇਰੇ ਤਾਂ ਯਾਦ ਨਹੀਂ ਯਾਰ।
ਜਿਹੜਾ ਇੱਕ ਤੇਰੇ ਕੋਲੇ ਜਿਹੜਾ ਤੇਰਾ ਸਮਾਨ ਸੀ ਉਹ ਰਹਿ ਗਿਆ।
ਹਾਂ ਉਹ ਗੱਲ ਪੱਕੀ ਹੈ ਜਨਾਬ ਜੀ। ਇੱਕ ਹੋਰ ਹੈ ਜੀ, ਲਿਖੋ, ਚੋਰੀ ਕਰ ਗਈ ਜੀ।
ਬੋਲੋ ਜੀ।
ਅਠਾਰਾਂ ਰੁਪਈਆ ਦਾ ਕਾਊਂਟਰ ਲੈ ਗਈ ਜੀ ਚਾਕਲੇਟ ਵਾਲਾ।
ਜਨਾਬ ਜੀ ਕਿਹੜੀਆਂ ਗੱਲਾਂ ਕਰੀਏ ਇੱਥੇ, ਕਿੱਧਰ ਗਏ ਸੀ ਤੁਸੀਂ?
ਕਹੇ ਜਿਹੀਆਂ ਗੱਲਾਂ ਕਰਦੇ।
ਨਹੀਂ ਜੀ, ਸਾਡੇ ਕੋਲ ਸਬੂਤ ਹੈ ਜੀ।
ਹਸੀ ਹੈਗਾ ਸੀ ਵੀ ਹੈਗਾ
ਸਬੂਤ ਕਾਹਦਾ ਹੈ?
ਮੈਂ ਤੁਹਾਨੂੰ ਦੱਸਦਾ, ਖੜ ਜਾਓ ਜੀ, ਖੜ ਜਾਓ।
ਹੈਗਾ ਸੀ।
ਇਹ ਇਹ ਖੜ ਜਾਓ ਜੀ, ਦੋ ਸੀਗੇ ਜੀ, ਇੱਕ ਲੈ ਗਏ
ਕ- ਜੇਬ 'ਚ ਰੱਖੋ ਆਪਦੇ। ਨਹੀਂ ਨਹੀਂ,
ਇੱਕ ਲੈ ਗਏ ਜੀ, ਇੱਕ ਲੈ ਗਏ,
ਜੀ। ਇਹ ਵੀ ਲਿਖੋ
ਅੱਛਾ,
ਲੈ ਗਏ ਜੀ, ਲੈ ਗਏ।
ਜੀ, ਅਠਾਰਾਂ ਰੁਪਈਆ ਦਾ ਆਉਂਦਾ ਜੀ।
ਨਹੀਂ ਤੁਸੀਂ ਦੇਣ ਗਏ ਸੀ ਉਧਰ?
ਨਹੀਂ ਜੀ, ਇਹ ਤਾਂ ਜੀ ਕਈ ਵਾਰੀ ਅੜ ਜਾਂਦਾ ਕੋਈ।
ਹੋਰ ਫਿਰ ਤਾਂ ਤੁਸੀਂ ਲੱਗਦੀ ਐ ਇਹ ਤਾਂ ਤੈਨੂੰ ਤੇ
ਨਹੀਂ, ਛਾਰ ਤਾਂ ਕੋਲੇ
ਨਹੀਂ ਜੀ ਜਨਾਬ ਜੀ, ਨਹੀਂ ਨਹੀਂ, ਇਹਨੂੰ ਇਹਨੂੰ ਹੈਗੀ ਇੱਕ ਤਿੱਤ ਜੀ, ਮੈਂ ਨਹੀਂ ਹੈਗਾ ਇਹ ਜਿਹਾ ਜੀ।
ਮੈਨੂੰ ਲੌੜੇ ਦੀ ਕਿਤੇ ਵਾ।
ਫਿਰ ਤੂੰ ਇਹ ਕਿਉਂ ਲਈ ਫਿਰਦਾ ਯਾਰ ਨਾਲ?
ਮੇਰਾ ਥਾਲਾ ਲਾਉਂਦੇ ਦੀ ਆਪ ਗੱਡਤਾ ਸੀ ਉੱਥੇ ਕਣਕ ਵਾਲੀ ਢੇਰੀ ਤੇ ਮੇਰਾ ਨਾਂ ਕਿਉਂ ਬਦਨਾਮ
ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇ ਯਾਰ
ਤੁਸੀਂ
ਕਰਦਾ ਵਾ?
ਮਕਾਨ, ਇਹੋ ਜਿਹੀਆਂ ਗੱਲਾਂ ਨਹੀਂ ਕਰਦੇ।
ਤਾਂ ਦੋਨੇ ਲੁੱਚੇ ਲੱਗਦੇ ਹੋ ਸਾਨੂੰ।
ਨਹੀਂ ਜਨਾਬ ਜੀ,
ਕੀ ਗੱਲਾਂ ਕਰੀ ਜਾਂਦੇ ਯਾਰ ਇਹ?
ਜਨਾਬ ਜੀ ਆਪਾਂ ਨੂੰ ਜਾਣਾ ਪਊ, ਆਪਾਂ ਨੂੰ ਤਾਂ ਜਾਣਾ। ਇਹ ਗੰਦੀ ਗੱਲ ਕਰਦੇ ਐ।
ਚੱਲ ਇਹਨਾਂ ਦੀ ਰਿਪੋਰਟ ਲਿਖ ਤੇ ਚੱਲ ਥਾਣੇ ਆਪਾਂ,
ਲਿਖ ਲਿਆ ਜੀ।
ਰਿਪੋਰਟ ਤਾਂ ਲਿਖ ਲਈ ਜੀ।
ਹੋਰ ਵੀ ਕੰਮ ਬਹੁਤ ਹੈ।
ਚਲੋ ਫਿਰ ਚਾਹ ਪਾਣੀ ਦਾ ਕਰੋ ਫਿਰ ਤੁਸੀਂ।
ਹੋਰ ਤਾਂ ਜੀ ਕੁਛ ਨਹੀਂ, ਮਤਲਬ ਝਰੀਟਾ ਤਾਂ ਨਹੀਂ ਵੱਜਿਆ ਕੋਈ ਤੇਜਾ ਵੀ ਲਿਖਾ ਦਈਏ।
ਅਸੀਂ ਡਾਕਟਰ ਐ ਭੈਣ ਦੀ,
ਨਹੀਂ ਜੀ, ਰਿਪੋਰਟ ਤਾਂ ਲਿਖਣਾ ਪੈਂਦਾ ਜੀ।
ਕੋਰਟ 'ਚ ਤਾਂ ਲਿਖਣਾ ਪਊਗਾ ਨਾ।
ਹਾਂਜੀ,
ਤੇਰੇ ਕਿਹੜਾ ਗੋਲੀ ਮਾਰੀ ਬੁੰਡ ਤੇ।
ਚੱਲ
ਮੈਨੂੰ ਲੱਗਦਾ ਕੰਜਰ ਦਾ ਆਪਾਂ ਹੀ ਇਹਨਾਂ ਨੂੰ ਤਾਂ ਵੱਧ ਜਾਂਦੇ, ਇਹਨੂੰ
ਬੋਲੋ ਜੀ,
ਰਾਲਾ ਇਹਨਾਂ ਤੋਂ ਖਰਚਾ ਪਾਣੀ, ਚੱਲ ਚਲੀਏ।
ਲਾ ਕੇ ਨਾ ਦਿੱਤਾ ਠੂਠੀ ਮੂਹੇ ਜਿਹਨੂੰ ਥਾਣੇਦਾਰ ਹੋਏ।
ਤੇ ਕੋਈ ਖਰਚਾ
ਸਹੀ ਗੱਲ ਆ ਮਕਾਨ, ਸਹੀ
ਹੈਂ
ਪਾਣੀ ਤਾਂ ਦਿਓ ਜੀ।
ਗੱਲ ਆ ਬਾਈ ਮਕਾਨ ਦਾ।
ਇੰਨੀ ਦੂਰੋਂ ਆਏ ਆ, ਬਾਰਾਂ ਹਜ਼ਾਰ ਟਾਈਮ ਹੋ ਗਿਆ, ਖਰਚਾ ਪਾਣੀ ਦਿਓ ਸਾਡਾ ਕੋਈ।
ਖਰਚਾ ਜੀ ਮੇਰੇ ਬੈਠ ਗਏ, ਪਹਿਲਾਂ ਤਾਂ ਅੱਗੇ ਉਹ ਲੁੱਟ ਕੇ ਲੈ ਗਏ, ਹੁਣ ਤੁਸੀਂ ਲੁੱਟਣ ਨੂੰ ਫਿਰਦੇ ਹੋ।
ਹਾਂਜੀ,
ਅਸੀਂ ਤਾਂ ਪਹਿਲੇ ਹੀ ਮਾਰੇ ਪਏ ਆ ਹੁਣ ਤਾਂ।
ਹਾਂ ਤਾਂ ਪਹਿਲੇ ਹੀ ਮਾਰੇ ਗਏ ਜੀ, ਜਮਾ ਰੋਗੀ ਦਿਲ ਦੇ।
ਕੋਈ ਤਾਂ ਦਸ ਰੁਪਏ ਹੋਣਗੇ ਹੀ।
ਅਭੀ ਉਹਨਾਂ ਨੇ ਛੱਡਿਆ ਹੀ ਨਹੀਂ ਜੀ ਕੁਛ, ਕੱਲਾ ਕਾਊਂਟਰ ਰਹਿ ਗਿਆ ਜੀ, ਲੈਣਾ ਤਾਂ ਲੈ ਜਾਓ ਜੀ।
ਕਾਊਂਟਰ ਤਾਂ ਵਰਤ ਲਓ, ਇੱਕ ਦੂਜੇ ਦੀ ਵਰਤ ਲਓ, ਇੱਕ ਦੂਜੇ ਤੇ ਵਰਤ ਲਓ ਤੁਸੀਂ ਦੋਨੇ।
ਗੁਰਤੇਜ ਸਿੰਘ ਕੀ ਕਹੀ ਜਾਂਦੇ ਇਹ?
ਇਹ ਕੀ ਕਹਿੰਦੇ ਹੋ ਜਨਾਬ?
ਜਨਾਬ ਜੀ ਜੀ ਗੁੱਸਾ ਨਾ ਕਰਿਓ ਜੀ, ਮੱਛਲੀ ਲੱਕ ਤੋਂ ਥੱਲੇ ਥੱਲੇ ਪੋਲ ਗਿਆ ਹੋਇਆ ਜੀ। ਕੀ ਬੋਲਦਾ?
ਕੀ ਬੋਲਦਾ ਓਏ ਤੂੰ?
ਓਏ ਨਹੀਂ ਜੀ, ਉਹ ਗੱਲ ਕਰਦਾ ਜਨਾਬ ਜੀ।
ਇੱਕ ਤਾਂ ਅੱਧੀ ਰਾਤ ਨੂੰ ਤਪਾਉਣ ਲੱਗ ਜਾਂਦੇ, ਇੱਕ ਤਾਂ ਮਖੌਲ ਕਰਦੇ ਹੋ।
ਨਹੀਂ ਜੀ
ਹੈਂ,
ਤੈਨੂੰ ਆਖਿਆ ਬਾਈ ਨਾ ਬੋਲਿਆ ਕਰ ਤੂੰ ਬਾਹਲਾ
ਕੱਢ ਫੈਰ, ਕੱਢ
ਜਨਾਬ, ਜਨਾਬ ਜੀ
ਮੁਲਾਜ਼ਮ ਆ ਇਹ ਮ- ਇਹ ਗਲਤ
ਫੈਰ ਮਾਰੂ ਚਿੱਤੜਾਂ ਤੇ।
ਮੈਂ ਥਾਣੇ ਚਲੇ ਜਾ ਕੇ ਘੋਟਾ ਫੇਰਨਾ ਤੇਰੇ ਤੇ।
ਗਲਤ ਰਿਪੋਰਟ ਲਿਖ ਦੇਣਗੇ ਦੋਨੇ ਜਮਾ।
ਨਹੀਂ
ਇੱਕ ਤਾਂ ਪਹਿਲਾਂ ਲੁੱਟੇ ਗਏ।
ਜਨਾਬ ਜੀ ਗੁੱਸਾ ਨਾ ਕਰੋ, ਜਿਹੜੇ ਲੁੱਟ ਪਿਸਤੌਲ ਚੰਗਾ ਜੀ, ਕਿਤੇ ਗੋਲੀ ਦੇ ਫਾਇਰ ਦੀ ਦਾਬ ਨਾਲ ਮਗਰ ਹੀ ਨਾ ਡਿੱਗ ਪਿਆ।
ਚੱਲ ਯਾਰ, ਇਹਨਾਂ ਦੀ ਰਿਪੋਰਟ ਲਿਖ ਤੇ ਚੱਲ ਚਲੀਏ।
ਰਿਪੋਰਟ ਤਾਂ ਲਿਖਤੀ, ਆਪਾਂ ਚੱਲਦੇ ਆ, ਮਲੰਗ ਬੰਦੇ ਆਏ ਤਾਂ।
ਨਹੀਂ ਜੀ, ਸੱਚੀ ਗੱਲ ਹੈ ਸਾਡੀ।
ਚੱਲ, ਤੁਹਾਡੀ ਕਾਰਵਾਈ ਤੜਕੇ ਹੋਊਗੀ।
ਕਾਰਵਾਈ ਤੜਕੇ ਜੀ?
ਹਾਂ।
ਚਲੋ ਜੀ, ਕੋਈ ਨਹੀਂ, ਤੁਹਾਡੀ ਮਰਜ਼ੀ ਹੈ ਜੀ।
ਨਹੀਂ ਹੁਣ ਐਂ ਰੁਕੋ
ਚੱਲ ਗੁਰਤੇਜ ਸਿੰਘ, ਮੋੜ ਮੋਟਰਸਾਈਕਲ।
ਹੁਣ ਜੇ ਮਿਲ ਤਾਂ ਜਾਣਗੇ ਬੰਦੇ ਜੀ, ਮਿਲ ਜਾਣਗੇ।
ਜੀ ਜਨਾਬ ਜੀ। ਬੰਦੇ ਜੇ ਤਾਂ ਕੋਈ ਬੰਦਾ ਮਿਲ ਗਿਆ, ਬੰਦੇ ਦੱਸਣ ਵਾਲਾ ਵੀ ਉਹਨਾਂ ਦੀ ਜਗ੍ਹਾ ਕਿੱਥੇ ਹੈ, ਫਿਰ ਤਾਂ ਦੇਵਾਂਗੇ ਹੁਣੀ ਲੱਭ।
ਹਾਂਜੀ। ਠੀਕ ਹੈ ਜੀ।
ਤੇ ਜੇ ਨਾ ਮਿਲਿਆ
ਆਹ ਮੁੰਡਾ ਸਿਆਣਾ ਲੱਗਦਾ ਹੈ। ਹਾਂ,
ਤੇ ਜੇ ਨਾ ਮਿਲਿਆ ਜੀ, ਫਿਰ ਅਸੀਂ ਕੁਛ ਕਰ ਨਹੀਂ ਸਕਦੇ ਜੀ।
ਠੀਕ ਹੈ ਜੀ, ਮਿਹਰਬਾਨੀ ਜੀ।
ਸਾਡਾ ਤਾਂ ਸਾਈਕਲ ਵੀ ਲੈ ਗਏ ਜੀ।
ਸਾਈਕਲ ਕੋਈ ਨਾ ਜੀ, ਤੁਹਾਨੂੰ ਸਾਰਾ
ਜਨਾਬ ਜੀ,
ਹਾਂ,
ਕੁਝ ਹੀ ਲਭਾਵਾਂਗੇ।
ਸਾਡੀ ਮਦਦ ਕਰੋ ਜੀ ਕੋਈ ਮਾੜੀ ਮੋਟੀ।
ਬਾਤ ਕਰਾਂ, ਦੱਸਤਾ ਤੁਹਾਨੂੰ ਅਰਸ਼ ਨੇ।
ਅੱਛਾ ਜੀ, ਤੇ ਤੁਸੀਂ ਫਿਰ ਕੱਲਾ ਪਿਸਤੌਲ ਦਾ ਤੁਸੀਂ ਕੱਲਾ ਪਿਸਤੌਲ ਦਾ ਭਾਰ ਚੱਕਣ ਵਾਲੀ ਹੋ ਜੀ?
ਵਾ ਕਰ ਲਓ ਇਹਨਾਂ ਨਾਲ ਗੱਲ, ਬਾਕੀ ਇਹ ਬਣਦੀ ਕਾਰਵਾਈ ਥਾਣੇ 'ਚ ਕਰ ਲਾਂਗੇ ਤੜਕੇ। ਮੈਂ ਥਾਣੇਦਾਰ ਹਾਂ, ਕੋਈ ਸਿਕਿਉਰਿਟੀ ਗਾਰਡ ਨਹੀਂ।
ਨਹੀਂ, ਤੁਸੀਂ ਐਂ ਦੱਸੋ ਜੀ, ਜਣੇ ਜਣੇ ਕਿੰਨੇ ਸੀ ਉਹ ਜਣੇ?
ਹਾਂ, ਕੁਆਲਿਟੀ ਘੱਟ ਤਾਂ ਹੀ ਲੱਗਦਾ ਤਾਂ ਮੈਨੂੰ ਵੀ ਘਰੋਂ ਕੱਢਿਆ ਤੂੰ ਤਾਂ।
ਕਿੰਨੇ ਜਣੇ ਸੀ ਜੀ? ਤੁਸੀਂ ਮੇਰੇ ਨਾਲ ਗੱਲ ਕਰੋ, ਉਧਰ ਕੀ ਦੇਖਦੇ ਹੋ?
ਹਾਂਜੀ, ਉਹ ਹੀ ਉਹ ਕਹੇ ਜਿਹੜੇ ਸੀ ਤੇ ਆਪਣਾ।
ਹਾਂ।
ਤਿੰਨ ਸੀਗੇ।
ਤਿੰਨ ਸੀਗੇ ਜੀ, ਤਿੰਨ ਜਿਹੜੇ ਸੀ ਜੀ। ਇੱਕ ਮਤਲੀ ਜਿਹੜਾ ਕਾਲੇ ਰੰਗ ਦੀ ਸ਼ਰਟ ਵਾਲਾ ਮੁੰਡਾ ਸੀ, ਉਹ ਮਤਲੀ ਮੇਰਾ ਅਸਲੀ ਹਥਿਆਰ ਕੌਂਡਮ ਲੈ ਗਿਆ ਜੀ।
ਹੂੰ। ਅੱਛਾ ਜੀ, ਇਹ ਤੁਸੀਂ ਗੰਦੀ ਗੱਲ ਕਰ ਰਹੇ ਹੋ।
ਹਾਂਜੀ। ਨਹੀਂ ਜੀ, ਗੰਦੀ ਨਹੀਂ ਜੀ, ਇਹ ਤਾਂ ਮਤਲੀ ਵਰਤੋਂ ਚ ਆਉਂਦਾ ਜੀ ਜਿਹੜਾ ਸਮਾਨ
ਉਹ ਬਾਬਾ, ਵਰਤੋਂ 'ਚ ਤਾਂ ਆਉਂਦਾ, ਤੁਸੀਂ ਸਾਡੇ ਨਾਲ ਇਹ ਜਿਹੀਆਂ ਗੱਲਾਂ ਕਿਉਂ ਕਰਦੇ ਹੋ?
ਸਾਡੇ ਬੰਦੇ ਦੇ ਕੰਮ ਦੀ ਚੀਜ਼ ਲੈ ਗਏ।
ਕੋਈ ਨਾ, ਸਾਡੇ ਪ੍ਰੂਫ ਮਿਲਿਆ ਤਾਂ ਅਸੀਂ ਆਵਾਂਗੇ ਦੁਬਾਰ ਤੋਂ, ਨਹੀਂ ਤਾਂ ਅਸੀਂ
ਅਸੀਂ ਬੰਦੇ
ਹੈ। ਉਹ
ਜਾਂਦੇ।
ਭਾਲ ਸਕਦੇ ਬਾਬਾ, ਫਿਰ ਇਹ ਚੀਜ਼ਾਂ ਥੋੜੀ
ਤੇਜਾ
ਆ ਲਓ ਜੀ, ਫੜੋ ਜੀ ਆਪਣੀ ਕਾਪੀ।
ਭਾਲਾਂਗੇ।
ਆਹ।
ਚੁੱਪ ਕਰ ਜਾ, ਬਾਹ ਜਾ ਬੜਾ ਕੁੱਟਦਾ ਹੁੰਦਾ ਮੁਕੰਦ
ਇਹਨੂੰ ਫੈਰ ਮਾਰ ਬੁੰਡ ਤੇ ਜੀ ਸਰ ਜੀ ਇਹਨਾਂ ਦੇ।
ਇਹਨਾਂ ਨੂੰ
ਓਏ।
ਗਲਤ ਬੋਲੀ ਜਾਂਦੇ ਆ।
ਲਿਜਾਣਾ ਪਊ ਥਾਣੇ 'ਚ, ਘੋਟਾ ਲਾਉਣਾ ਪਊ ਇਹਨਾਂ ਦੇ।
ਚਲੋ ਤੁਹਾਡੀ ਮਰਜ਼ੀ ਹੈ।
ਐਂ ਦੇਖ ਬਲੰਗ ਬੰਦੇ।
ਅੱਧੀ ਰਾਤ ਨੂੰ ਚੱਕ ਕੇ ਮੂੰਹ ਉੱਠ ਕੱਢਦੇ ਆ।
ਕੋਟਾ ਚੱਕ ਵੀ ਲਏਗਾ ਮੇਰਾ ਬੈਰੀਆ, ਕਿਤੇ ਆਪ ਹੀ ਨਾ ਕੋਟੇ ਦੇ ਥੱਲੇ ਆ ਜੀ।
ਇਹਨਾਂ ਨੂੰ ਦੇਈ ਨਾ ਦੇ ਮੈਂ ਚੌਲੇ।
ਉਹ ਬਸ ਚੱਲ ਯਾਰ।
ਚੁੱਤਰਾ ਤੇ ਤਾਂ ਮਾਂ ਸੀ।
ਉਹ ਪਰਾਹੁਣਿਆ ਆ, ਅੰਗੂਠਾ ਨੱਪ ਲੈ ਇਹਦਾ,
ਧੱਕਾ ਲਾ ਦੇਣਾ, ਸਟਾਰਟ ਨਹੀਂ ਹੁੰਦਾ ਤਾਂ।
ਸਟਾਰਟ ਹੋ ਜੂਗਾ ਨਵਾਂ।
ਚਲੋ ਠੀਕ ਹੈ ਜੀ।
ਓਏ।